ਤੇ ਇੱਧਰ ਆਂਟੀ ਜੀ ਪੱਠੇ ਚੱਕ ਰਹੇ ਆ ਟਰੈਕਟਰ ਤੋਂ। ਹੈਲੋ ਦੀਦੀ, ਇੱਧਰ ਸਾਨੂੰ ਦੀਦੀ ਮਿਲ ਗਏ। ਸਤਿ ਸ਼੍ਰੀ ਅਕਾਲ, ਤੁਹਾਡਾ Mahal Vlog 'ਚ ਸਵਾਗਤ ਆ। ਤੇ ਸਵੇਰੇ ਅਸੀਂ ਬਣਾਇਆ ਨਹੀਂ, ਤੇ ਹੁਣ ਅਸੀਂ ਆ ਗਏ ਕਾਲਜ ਤੋਂ ਘਰੇ। ਤੇ ਘਰੇ ਆ ਕੇ ਦੇਖਿਆ ਤੇ ਘਰੇ ਕੋਈ ਵੀ ਨਹੀਂ ਸੀ, ਕਿਉਂਕਿ ਸਾਰੇ ਜਾਣੇ ਗਏ ਹੋਏ ਆ ਸ਼ਾਹਪੁਰ, ਤੇ ਉੱਥੇ ਅਖੰਡ ਪਾਠ ਦਾ ਭੋਗ ਸੀ ਤੇ ਉੱਥੇ ਗਏ ਹੋਏ ਆ ਤੇ ਹਲੇ ਤੱਕ ਆਏ ਨਹੀਂ ਹੈਗੇ। ਤੇ ਮੈਂ ਜਦੋਂ ਘਰੇ ਆਈ ਤੇ ਕੋਈ ਵੀ ਨਹੀਂ ਸੀਗਾ। ਸੋ ਫਿਰ ਜਦੋਂ ਆਊਗੇ ਫਿਰ ਤੁਹਾਨੂੰ ਸਾਰਿਆਂ ਨਾਲ ਮਿਲਾਵਾਂਗੇ। ਤੇ ਹੁਣ ਅਸੀਂ ਇਕੱਲੇ ਆ, ਘਰੇ ਬਹਿੰਦੇ ਆ ਤੇ ਫਿਰ ਜਦੋਂ ਆਊਗੇ ਫਿਰ ਤੁਹਾਨੂੰ ਦੱਸਾਂਗੇ। ਲੋ ਜੀ, ਇੱਧਰ ਗੇਟ ਖੁੱਲ੍ਹਿਆ, ਮੈਨੂੰ ਲੱਗਾ ਡੈਡੀ ਜੀ ਹੁਣੀ ਆਏ ਆ, ਪਰ ਇੱਧਰ ਸੋਹਣ ਅੰਕਲ ਜੀ ਆਏ ਆ। ਸਤਿ ਸ੍ਰੀ ਅਕਾਲ ਅੰਕਲ ਜੀ, ਸਮਾਨ ਲੈ ਕੇ ਆਏ ਆ? ਹਾਂਜੀ, ਹਾਂਜੀ। ਹਾਂਜੀ, ਇੱਧਰ ਮੰਮੀ ਜੀ ਆ ਗਏ ਆ ਤੇ ਅਸੀਂ ਸੇਮ ਸੇਮ ਬਣੇ ਹੋਏ ਆ। ਹੈਂ, ਬੜੇ ਹੈਰਾਨ ਪਰੇਸ਼ਾਨ ਵਾਲੀ ਗੱਲ ਹੋ ਗਈ ਆ।
ਮੈਚਿੰਗ ਮੈਚਿੰਗ।
ਹਾਂ, ਹੋਰ ਸੁਣਾਓ?
ਹੋਰ ਵਧੀਆ।
ਕਿੱਦਾਂ ਰਿਹਾ?
ਬੜਾ ਵਧੀਆ ਰਿਹਾ।
ਇਹ ਉੱਥੇ ਗਏ ਸੀਗੇ ਸ਼ਾਹਪੁਰ, ਤੇ ਜਿਹੜੇ ਦਾਦਾ ਜੀ ਆ ਮੇਰੇ, ਉਹਨਾਂ ਦੇ ਫਰੈਂਡ, ਉਹ ਉਹਨਾਂ ਦੇ ਸੀਗਾ ਤੇ ਉੱਥੇ ਗਏ ਹੋਏ ਸੀਗੇ। ਤੇ ਹੋਰ ਫਿਰ ਅੰਕਲ ਕਿੱਦਾਂ ਹੈ?
ਅੰਕਲ ਠੀਕ ਹੈ।
ਹਾਂ, ਉੱਧਰ ਮਿਲਦੇ ਹੁੰਦੇ ਸ਼ਹਿਰ ਤੇ ਕਾਫੀ ਏਜ ਦੇ ਆ ਨਾ ਉਹ ਹਲੇ ਵੀ, ਹੈ ਨਾ?
90 ਤੋਂ ਵੱਧ ਆ।
ਹਾਂ, ਫਿਰ ਵੀ ਹਲੇ ਫਿੱਟ ਆ, ਮਤਲਬ ਇੱਧਰ ਘੁੰਮਦੇ ਫਿਰਦੇ ਆ, ਇੱਦਾਂ ਨਹੀਂ ਹੈਗੇ, ਹੈ ਨਾ? ਹੋਰ ਫਿਰ?
ਹੋਰ ਠੀਕ ਹੈ, ਦਾਲ ਸਬਜ਼ੀ ਲੈ
ਦਾਲ ਸਬਜ਼ੀ ਉੱਥੋਂ ਲੈ ਆਂਦੀ ਗਈ ਆ ਤੇ ਅੱਜ ਬਣੂਗੀ ਨਹੀਂ, ਮੰਮੀ ਜੀ ਖੁਸ਼ ਹੋਏ ਪਏ ਤਾਂ ਹੀ। ਅਸੀਂ ਵੀ।
ਪਾ ਕੇ ਦੇ ਦਿੱਤੀ ਆਉਣ ਲੱਗਿਆਂ।
ਠੀਕ ਹੈ, ਠੀਕ ਹੈ। ਫੇਰ ਖੁਸ਼ ਹੋ ਜੀਦਾ ਆ।
ਫਿਰ ਫ੍ਰੀ ਹੋ ਜਾਣਾ।
ਹਾਂ।
ਅੱਜ ਫੇਰ ਜਾਵਾਂਗੇ ਸੈਰ ਕਰਨ।
ਹਾਂਜੀ, ਫਿਰ ਚੱਲਾਂਗੇ ਅਸੀਂ। ਸਕੂਲੇ ਤਾਂ ਬਣਾ ਨਹੀਂ ਹੋਇਆ। ਤੇ ਫਿਰ ਇੱਥੇ ਆਏ, ਫਿਰ ਮੈਂ ਦੱਸਿਆ ਵੀ ਗਏ ਹੋਏ ਆ ਤੇ ਘਰੇ ਕੋਈ ਹੈ ਨਹੀਂ ਸੀ। ਫਿਰ ਮੈਂ ਕਿਹਾ ਆਊਗੇ ਫਿਰ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ। ਸੋ ਫਿਰ ਮਿਲਦੇ ਅਸੀਂ ਕੱਪੜੇ ਚੇਂਜ ਕਰਕੇ। ਹਾਂਜੀ, ਹੁਣ ਹੋ ਗਈ ਸ਼ਾਮ ਤੇ ਹੁਣ ਅਸੀਂ ਚੱਲੇ ਬਾਹਰ ਘੁੰਮਣ ਵਾਸਤੇ ਤੇ ਉੱਧਰ ਸਾਰੇ ਜਣੇ ਸੈਰ ਕਰ ਰਹੇ ਆ ਤੇ ਹੁਣ ਅਸੀਂ ਚੱਲੇ ਆ। ਸਾਰੇ ਜਣੇ ਦੇਖਦੇ ਹੋਏ ਮੈਨੂੰ vlog ਬਣਾ ਰਹੇ ਆ। ਸਾਰੇ ਜਣੇ ਸੈਰ ਕਰ ਲਿਆ। ਸਤਿ ਸ਼੍ਰੀ ਅਕਾਲ। ਹੈਲੋ। ਇੱਧਰ ਦੂਜੇ ਭਾਬੀ। ਹੈਲੋ ਭਾਬੀ। ਹਾਂਜੀ, ਠੀਕ ਆ। ਘੁੰਮ ਰਹੇ ਆ ਤੁਸੀਂ ਸਾਰੇ? ਵਧੀਆ।
ਕਰ ਦੋ ਹੈਲੋ।
ਹੈਲੋ। ਹੈਲੋ।
ਚਲੋ ਹੁਣ ਵਾਪਸ ਹੋਈਏ।
ਹੋਰ ਸੁਣਾਓ ਸਾਰੇ ਜਾਣੇ ਕਿੱਦਾਂ ਹੈ? ਹਾਂਜੀ, ਤੇ ਮੀਂਹ ਪੈ ਗਿਆ ਕਹਿੰਦੇ ਇੱਧਰ।
ਥੋੜਾ ਜਿਹਾ।
ਸ਼ਹਿਰ ਨਹੀਂ ਪਰ ਪਿਆ ਹੈਗਾ, ਸ਼ਹਿਰ ਬਿਲਕੁਲ ਨਹੀਂ ਪਿਆ, ਇੱਥੇ ਪੈ ਗਿਆ। ਹਾਂਜੀ, ਥੋੜਾ ਜਿਹਾ ਹੋ ਗਿਆ ਮੌਸਮ ਸਹੀ। ਪਹਿਲਾਂ ਤਾਂ ਬਹੁਤ ਮਤਲਬ ਗਰਮੀ ਹੋਣ ਲੱਗ ਪਈ ਸੀਗੀ, ਹੁਣ ਠੀਕ ਆ।
ਤਿੰਨ ਚਾਰ ਕੁ ਦਿਨ ਜ਼ਿਆਦਾ ਗਰਮੀ ਪਈ।
ਹਾਏ, ਹਫ਼ਤਾ ਹੀ ਕਹਿ ਲੋ, ਇੰਨੀ ਗਰਮੀ, ਇੰਨੀ ਗਰਮੀ, ਮੈਨੂੰ ਤਾਂ ਆਪਣੇ ਆਪ ਤੋਂ ਵੀ ਸਮੈਲ ਆਉਂਦੀ, ਇੰਨੀ ਗਰਮੀ ਪਈ, ਪਸੀਨਾ ਆਈ ਜਾਂਦਾ, ਪਸੀਨਾ ਆਈ ਜਾਂਦਾ।
ਚੱਪਲ ਪਾ ਲਓ, ਪੈਰ 'ਚ, ਪੈਰ 'ਚ ਪਾ ਲਓ।
ਉਧਰ ਰਣਜੀਤ ਆਂਟੀ ਜੀ ਆ ਰਹੇ ਆ ਪਿੱਛੇ।
ਉਹ ਤਾਂ ਨਾ
ਸਤਿ ਸ਼੍ਰੀ ਅਕਾਲ ਆਂਟੀ ਜੀ।
ਮੇਰੀਆਂ ਕੈਨੀਆਂ ਵੀ
ਦੋ ਚੱਲਣੇ ਲੈ।
ਪਤਾ ਲੱਗ ਦੁੱਧ ਲੈਣ।
ਹਾਂਜੀ।
ਦੁੱਧ ਪੀਂਦੇ ਆ।
ਹੁਣ ਅਸੀਂ ਚੱਲੇ ਆਂਟੀ ਜੀ ਨਾਲ ਦੁੱਧ ਲੈਣ।
ਦੁੱਧ ਲੈਣ ਚੱਲੇ, ਦੁੱਧ ਪੀਣਾ।
ਅਸੀਂ ਕਿਹਾ ਅਸੀਂ ਵੀ ਸੈਰ ਕਰ ਲੈਂਦੇ, ਨਾਲੇ ਤੁਹਾਡੇ ਨਾਲ ਚੱਲਦੇ ਆ। ਮੰਮੀ ਜੀ ਉਧਰ ਹੀ ਲੱਗੇ ਹੋ।
ਮੰਮੀ ਨੇ ਨਹੀਂ ਆਣਾ?
ਨਹੀਂ, ਮੰਮੀ ਜੀ ਨੇ ਨਹੀਂ ਜਾਣਾ, ਅਸੀਂ ਚੱਲਦੇ ਆ ਕੋਈ ਨਾ, ਐਨ ਤੇ ਫੁਰਤੀ ਨਾਲ।
ਫੁਰਤੀ ਨਾਲ ਕਿ ਥੱਕੀ ਗਈ ਬੱਸਾਂ ਸਫ਼ਰ ਕਰਕੇ।
ਹੋਰ ਕਿੱਦਾਂ ਇਹ?
ਵਧੀਆ ਪੁੱਤ। ਦੱਸ।
ਹਾਂ, ਤੁਹਾਡੇ ਕਹਿੰਦੇ ਡੈਡੀ ਜੀ ਬਿਮਾਰ ਆ, ਕਿੱਦਾਂ?
ਡੈਡੀ ਏਦਾਂ ਹੀ ਆ ਪੁੱਤ, ਪੀਜੀਆਈ ਦੀ ਦਵਾਈ ਚੱਲਦੀ ਆ। ਉਹ ਟੈਸਟ ਹੀ ਬੜੇ ਲੰਮੇ ਲਿਖੀ ਜਾਂਦੇ ਆ। ਹੁਣ
ਆਂਟੀ ਜੀ ਤੇਜ਼ ਤੁਰਦੇ ਆ। ਹਾਂਜੀ।
ਨਹੀਂ, ਵੈਸੇ ਤਾਂ ਤੇਜ਼ ਤੁਰਨਾ ਚਾਹੀਦਾ।
ਹਾਂਜੀ, ਹਾਂਜੀ। ਹਾਂ, ਉਹੀ ਸੈਰ ਹੁੰਦੀ, ਤੇਜ਼ ਤੁਰਨਾ ਹੀ ਸੈਰ ਆ।
ਨਹੀਂ ਤੁਰਦੀ ਏਦਾਂ।
ਹਾਂਜੀ, ਹਾਂਜੀ।
ਰਾਤੀ ਵੀ ਨਾ ਉੱਥੇ ਮੈਂ ਸੈਰ ਕੀਤੀ, ਤੇਜ਼ ਕੀਤੀ ਆ।
ਅੱਛਾ, ਅੱਛਾ। ਹਾਂ, ਫੁਰਤੀ ਨਾਲ ਤੁਰਦਾ ਆਂਟੀ।
ਵਧੀਆ ਤੇਜ਼ ਨਾਲ ਸੈਰ, ਤਾਂ ਹੀ ਘਟਦਾ ਬੰਦਾ, ਨਹੀਂ।
ਹਾਂਜੀ, ਹਾਂਜੀ। ਹੋਰ ਸੁਣਾਓ?
ਵਧੀਆ ਪੁੱਤ।
ਕਿੱਥੋਂ ਲੈਂਦੇ ਆ ਉਧਰ?
ਉਹ ਚੁਬਾਰੇ ਵਾਲੀ ਤੋਂ।
ਅੱਛਾ, ਅੱਛਾ, ਠੀਕ ਹੈ। ਅੱਜ ਅਸੀਂ ਆਂਟੀ ਜੀ ਨਾਲ ਚਲਾਵਾਂਗੇ।
ਮੇਰਾ ਵੀ ਸਾਥ ਬਣ ਗਿਆ।
ਹਾਂਜੀ, ਹਾਂਜੀ। ਮੈਂ ਕਿਹਾ ਅਸੀਂ vlog ਵੀ ਬਣਾ ਲੈਂਦੇ, ਨਾਲੇ ਆਂਟੀ ਜੀ ਨਾਲ ਚੱਲਦੇ ਆ, ਨਾਲੇ ਸੈਰ ਹੋ ਜਾਊਗੀ।
ਬਲਜੀਤ ਨੂੰ ਬੁਲਾਉਣਾ ਸੀ ਮੈਂ।
ਹਾਂ, ਹਾਂ।
ਉਹ ਆਂਦੀ ਹੁੰਦੀ ਐਸ ਵੇਲੇ ਮੈਨੂੰ।
ਅੱਛਾ, ਅੱਛਾ।
ਉਹ ਵੀ ਸੈਰ ਕਰਨੇ ਆਂਦੀ, ਕਹਿੰਦੀ ਮੈਨੂੰ ਨਾਲ ਲੈ ਕੇ ਜਾਇਆ ਕਰ, ਅੱਜ ਨਹੀਂ।
ਠੀਕ ਹੈ, ਠੀਕ ਹੈ। ਚਲੋ, ਅੱਜ ਮੈਂ ਹੋ ਗਈ ਤੁਹਾਡੇ ਨਾਲ।
ਵਧੀਆ।
ਸਾਡੀ ਗਲੀ 'ਚ ਕੁੱਤੇ ਬਹੁਤ ਆ, ਕੀ ਕਰੀਏ? ਆ ਬੈਠੇ ਆ ਬਹੁਤ, ਉਧਰਲੀ ਗਲੀ 'ਚ ਵੀ ਬਹੁਤ ਆ, ਇੱਧਰ ਆ ਲੜਨ ਲੱਗੇ ਹੋ ਆ।
ਇਹਨੂੰ ਕੀ ਹੋਇਆ ਬਲੈਕ?
ਓ, ਕਿਆ ਕਰਦੇ ਆ? ਹਾਂ, ਹੈਲੋ।
इंस्टाग्राम पर मेरे को करना ऐड।
ਅੱਛਾ, ਅੱਛਾ, ਠੀਕ ਹੈ।
/.pvx1।
Okay, okay. ਮੈਨੂੰ ਲੱਗਦਾ ਹੋਰਾਂ ਨੇ ਵੀ ਤੈਨੂੰ ਐਡ ਕਰ ਲੈਣਾ, ਜਿੱਦਾਂ ਤੂੰ ਦੱਸ ਰਿਹਾ ਹੈ। ਚਲੋ ਬਾਏ।
ਜਾਓ, ਜਾਓ।
ਚਲੋ ਬਾਏ ਬਾਏ। ਨਿਆਣੇ। ਵੀ ਮੈਨੂੰ ਮਿਲਦਾ ਤਾਂ ਜਦ ਹੀ ਕਹਿਣ ਲੱਗ ਪੈਂਦਾ, ਮੈਂ vlog ਦੇਖਦਾ ਹੁੰਦਾ।
ਮੈਂ ਵੀ ਦੇਖਦੀ ਹੁਣ।
ਅੱਛਾ, ਅੱਛਾ। ਗਲੀ ਬਣ ਰਹੀ, ਗਲੀ ਤਾਂ ਰੇਤਾ ਹੀ ਹਲੇ ਪਾਇਆ ਅੱਧਾ। ਹਾਂ, ਬਣ ਹੋਏ, ਹਾਂ, ਬਹੁਤ ਖੁੱਲ੍ਹੀ ਹੈ ਗਲੀ।
ਸੈਰ ਕਰੀ ਜਾਵੇ ਬੰਦਾ।
ਹਾਂ। ਹਾਂਜੀ। ਪੱਠੇ ਵੱਢੇ ਜਾ ਰਹੇ ਆ ਆਂਟੀ ਜੀ। ਹਾਂਜੀ।
ਉਹ ਪੱਠੇ ਵੱਢਦੇ ਆ। ਇੱਧਰੋਂ ਕੋਈ ਆ ਰਿਹਾ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ।
250 ਨਿਕਲੀ, ਮੈਂ ਤਾਂ 150 ਕਹਿੰਦੀ।
ਅੱਛਾ।
255 ਨਿਕਲੀ।
ਖਾਲੀ ਪੇਟ?
ਹਾਂਜੀ।
ਚਾਹ ਚੂਹ ਪੀ ਕੇ ਕਰਦੇ?
ਖਾਲੀ।
ਹੁਣ ਅਸੀਂ ਆਹ ਵਾਲੀ ਗਲੀ ਤੋਂ ਮੁੜਨ ਲੱਗੇ ਆਂ। ਅੱਜ ਅਸੀਂ ਤੁਹਾਨੂੰ ਨਵੀਂ ਗਲੀ ਲੈ ਕੇ ਚੱਲੇ ਆਂ ਆਂਟੀ ਜੀ ਦੇ ਨਾਲ। ਹੈਲੋ ਦੀਦੀ, ਇੱਧਰ ਸਾਨੂੰ ਦੀਦੀ ਮਿਲ ਗਏ। ਹੋਰ ਸੁਣਾਓ? ਆ ਗਏ, ਆ ਗਏ ਬਸ। ਹਾਂਜੀ, ਹੋਰ ਸੁਣਾਓ, ਘਰ ਬਾਰ ਕਿੱਦਾਂ?
ਬਸ ਘਰ ਆ।
ਹਾਂਜੀ।
ਕਿੱਧਰ ਦੁੱਧ ਲੈਣ ਚੱਲੇ?
ਹਾਂਜੀ, ਉੱਧਰ ਆਂਟੀ ਨਾਲ ਚੱਲੇ ਸੀਗੇ। ਹਾਂਜੀ।
ਆਜੋ, ਚਾਹ ਪਾਣੀ ਪੀ ਲਓ।
ਓਏ ਬਸ ਫੇਰ ਆਉਂਗੀ ਮੈਂ, ਵਿਹਲੀ ਹੋ ਕੇ। Okay, bye. ਚਲੋ ਜੀ, ਆਂਟੀ ਜੀ ਵੇਟ ਕਰ ਰਹੇ ਸੀ, ਸਾਨੂੰ ਦੀਦੀ ਮਿਲ ਗਏ।
ਮੈਂ ਕਿਹਾ ਇਹਨਾਂ ਦੇ ਦੁੱਧ।
ਹਾਂਜੀ। ਓ ਜੀ, ਹੁਣ ਅਸੀਂ ਪਹੁੰਚ ਗਏ ਆਂ ਤੇ ਅਸੀਂ ਦੁੱਧ ਲੈ ਕੇ ਫਿਰ ਚੱਲਾਂਗੇ ਘਰਾਂ ਨੂੰ ਵਾਪਿਸ। ਇਹ ਸਾਡੇ ਉੱਧਰ ਰਿਸ਼ਤੇਦਾਰ ਹੀ ਲੱਗਦੇ ਆ ਨਾ, ਮਾਸੀ ਲੱਗਦੇ ਮੇਰੇ। ਇੱਧਰ ਇਹਨਾਂ ਦੀਆਂ ਮੱਝਾਂ ਗਾਵਾਂ ਆ ਤੇ ਇੱਧਰ ਆਂਟੀ ਜੀ ਪੱਠੇ ਚੱਕ ਰਹੇ ਆ ਟਰੈਕਟਰ ਤੋਂ ਤੇ ਇੱਧਰ ਉਹਨਾਂ ਦਾ ਘਰ ਆ। ਓ ਜੀ, ਹੁਣ ਅਸੀਂ ਆਪਣੀ ਗਲੀ 'ਚ ਪਹੁੰਚ ਗਏ ਆ ਤੇ ਸਾਰੇ ਇੱਧਰ ਰੌਣਕਾਂ ਲੱਗੀਆਂ ਹੋਈਆਂ ਆ। ਦੇਖਦੇ ਆ ਕੌਣ ਕੌਣ। ਅੱਛਾ। ਹੈਲੋ, ਸਤਿ ਸ਼੍ਰੀ ਅਕਾਲ ਆਂਟੀ ਜੀ। ਹਾਂਜੀ। ਹਾਂਜੀ, ਠੀਕ ਆ, ਤੁਸੀਂ ਦੱਸੋ? ਹਾਂਜੀ, ਹਾਂਜੀ। ਉਹ ਸੰਗ ਗਈ।
ਇਹ ਕਿੰਨੇ ਚਿਰ ਬਾਅਦ ਦੇਖੀ ਮੈਂ ਵੀ, ਬਹੁਤ ਵੱਡੀ ਹੋ ਗਈ ਥੋੜੀ ਜਿਹੀ।
ਆਣਾ ਮੇਰੇ ਨਾਲ ਹੀ ਜਾਣਾ ਆਣਾ।
ਆਹੋ, ਦਾਦੀ ਤੋਂ ਵੀ ਲੰਬੀ।
ਆ ਪਰੇ ਹੋ ਕੇ ਚੜ੍ਹ ਕੇ ਉੱਡਣਾ ਜੇ।
ਡੈਡੀ ਜੀ ਨੇ ਪੱਖਾ ਚਲਾਇਆ ਬਾਹਰੋਂ ਫਰਾਟਾ ਤੇ ਮੰਮੀ ਜੀ ਡਰ ਗਏ, ਕਹਿੰਦੇ ਪਤਾ ਨਹੀਂ ਕਿੱਥੋਂ ਐਰੋਪਲੇਨ ਆ ਗਿਆ। ਹੁਣ ਲੜ ਰਹੇ ਆ, ਮੈਨੂੰ ਫੋਨ ਦਵੋ, ਡੈਡੀ ਜੀ ਨਾਲ ਮੰਮੀ ਜੀ।
ਅਗਲਾ ਚੱਕ।
ਤੇ ਹੁਣ ਅਸੀਂ ਖਾਣੀ ਆ ਰੋਟੀ ਤੇ ਇਹਨਾਂ ਨੇ ਸਾਰਿਆਂ ਨੇ ਛਕ ਲਈ ਆ ਤੇ ਹੁਣ ਅਸੀਂ ਰਹਿ ਗਏ ਆ, ਕਿਉਂਕਿ ਤਾਨੀਆ ਦਾ ਫੋਨ ਆ ਗਿਆ ਸੀ ਤੇ ਰਸ਼ਮੀ ਤੇ ਅਸੀਂ ਫਰੈਂਡਸ ਲੱਗੇ ਹੋਏ ਸੀ ਗੱਲਾਂ ਕਰਨ ਤੇ ਫਿਰ ਟਾਈਮ ਲੱਗ ਗਿਆ ਕਾਫੀ। ਤੇ ਹੁਣ ਅਸੀਂ ਛਕਦੇ ਆ ਪ੍ਰਸ਼ਾਦਾ। ਸੋ ਆਜੋ ਦੇਖਦੇ ਆ ਕੀ ਕੀ ਲਿਆਂਦਾ ਮੰਮੀ ਜੀ ਹੋਣਾਂ ਨੇ। ਲੋ ਜੀ, ਹੁਣ ਅਸੀਂ ਛਕਣ ਲੱਗੇ ਪ੍ਰਸ਼ਾਦਾ ਤੇ ਆਹ ਹੈਗੇ ਚਨੇ ਜਿਹੜੇ ਆਏ ਆ, ਜਿਹੜੇ ਜਿੱਥੋਂ ਮੰਮੀ ਜੀ ਲੈ ਕੇ ਆਏ ਆ ਲੰਗਰ ਤੋਂ। ਤੇ ਇਹ ਹੈਗੀ ਸਬਜ਼ੀ ਬੈਂਗਣਾਂ ਦੀ, ਇਹ ਬਣਾਈ ਸੀ ਮੰਮੀ ਜੀ ਨੇ ਸਵੇਰੇ, ਤੇ ਨਾਲ ਹੈਗੇ ਫੁਲਕੇ। ਤੇ ਹੁਣ ਅਸੀਂ ਛਕਦੇ ਹਾਂ ਤੇ